ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਫੱਤਾ ਮਾਲੋਕਾ, ਜਿੱਥੇ ਕਿ ਮਾਸਟਰ ਬੁਟੀਕ ਦੇ ਨਾਮ ਤੇ ਜਿਹੜਾ ਬੁਟੀਕ ਚੱਲ ਰਿਹਾ। ਇਹਨਾਂ ਦੇ ਓਨਰ ਹੈਗੇ ਨੇ ਜਿਹੜੇ ਅਮਨਦੀਪ ਕੌਰ ਜੀ। ਸੋ ਇਹਨਾਂ ਨੇ ਐਜੂਕੇਸ਼ਨ ਦੇ ਨਾਲ ਨਾਲ ਕਹਿ ਸਕਦੇ ਹਾਂ ਜਿਵੇਂ ਆਪਾਂ ਵੀ ਪੜ੍ਹ ਲਿਖ ਕੇ ਬਾਹਰ ਜਾਣ ਦੀ ਜਗ੍ਹਾ ਤੇ ਜਿਹੜਾ ਇੱਥੇ ਹੀ ਆਪਣੇ ਬਿਜ਼ਨਸ ਨੂੰ ਅੱਗੇ ਵਧਾਉਣ ਵਾਸਤੇ ਪ੍ਰੈਫਰੈਂਸ ਦਿੱਤੀ ਹੈਗੀ। ਛੋਟੇ ਜਿਹੇ ਪਿੰਡ ਨੂੰ ਬਿਲੋਂਗ ਕਰਦੇ ਨੇ, ਲੋਕਲ ਪਿੰਡ ਆ, ਕੋਈ ਸ਼ਹਿਰ ਦੇ ਵਾਲਾ ਨੇੜੇ ਨਹੀਂ ਪੈਂਦਾ ਹਨਾ। ਤੇ ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਇਹਨਾਂ ਨੇ ਬੁਟੀਕ ਦੀ ਜਿਹੜੀ ਸ਼ੁਰੂਆਤ ਕੀਤੀ ਹੈਗੀ ਤੇ ਇਸ ਟਾਈਮ ਜਿਹੜਾ ਕਿਸ ਲੈਵਲ ਤੱਕ ਇਹਨੂੰ ਲੈ ਕੇ ਗਏ ਨੇ ਜਾਂ ਕਿਸ ਤਰ੍ਹਾਂ ਇਹਦੇ ਵਿੱਚ ਜਿਹੜੀਆਂ ਵੈਰਾਈਟੀਆਂ ਇਹਨਾਂ ਕੋਲ ਹੈਗੀਆਂ ਨੇ, ਸੂਟ ਵਗੈਰਾ ਤੇ ਹੋਰ ਕਾਫੀ ਜ਼ਿਆਦਾ ਕਲੈਕਸ਼ਨ ਹੈਗੀ ਇਹਨਾਂ ਕੋਲੇ। ਜਿਵੇਂ ਅਮ, ਸੂਟਾਂ ਦਾ ਹੁੰਦਾ ਤੁਹਾਨੂੰ ਪਤਾ ਹੀ ਆ ਅੱਗੇ ਹੈਂਡਮੇਡ ਦੇ ਜਾਂ ਹੋਰ ਕੁਝ ਵੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਸਭ ਤੋਂ ਪਹਿਲਾਂ ਆਪਾਂ ਹਨਾ ਜੇ ਗੱਲ ਕਰੀਏ, ਤੁਸੀਂ ਇਹ ਬੁਟੀਕ ਬਣਾਏ ਨੂੰ ਮਤਲਬ ਇੱਥੇ ਕਿੰਨਾ ਕੁ ਟਾਈਮ ਹੋ ਗਿਆ ਹਨਾ?
ਵੀਰੇ, ਸਾਨੂੰ ਚੌਥਾ ਸਾਲ ਹੋ ਗਿਆ ਇੱਥੇ ਬੁਟੀਕ ਕਰੀ ਨੂੰ।
ਠੀਕ ਆ।
ਹਾਂਜੀ।
ਤੇ ਜਦੋਂ ਅ, ਤੁਸੀਂ ਬੁਟੀਕ ਦੀ ਸ਼ੁਰੂਆਤ ਕੀਤੀ ਹੈ ਤਾਂ ਮਤਲਬ ਕਿਸ ਤਰ੍ਹਾਂ ਦਾ ਸੀਗਾ ਜਿਹੜਾ ਤੁਹਾਡਾ ਐਕਸਪੀਰੀਅੰਸ ਸੀਗਾ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸਭ ਤੋਂ ਪਹਿਲਾਂ ਤਾਂ ਮੈਨੂੰ ਮੇਰੇ ਘਰਦਿਆਂ ਦੀ ਸਪੋਰਟ ਸੀ, ਮੇਰੇ ਹਸਬੈਂਡ ਦੀ, ਤੇ ਉਸ ਤੋਂ ਬਾਅਦ ਮੇਰੇ ਨਾਲ ਮੇਰੇ ਦੀਦੀ ਹੁੰਦੇ ਆ, ਉਹ ਵੀ ਮੇਰੀ ਸਪੋਰਟ ਬਹੁਤ ਕਰਦੇ ਆ।
ਜੀ। ਹੂੰ। ਠੀਕ ਹੈ ਜੀ।
ਮੇਨ ਤਾਂ ਸਭ ਤੋਂ ਪਹਿਲਾਂ ਘਰਦਿਆਂ ਦਾ ਹੁੰਦਾ ਹੈਗਾ, ਉਹਨਾਂ ਨੇ ਸਪੋਰਟ ਕਰੀ, ਫਿਰ ਉਸ ਤੋਂ ਬਾਅਦ ਸਾਰੇ ਪਿੰਡ ਵੱਲੋਂ ਬਹੁਤ ਮੈਨੂੰ ਸਪੋਰਟ ਮਿਲੀ ਹੈ।
ਹਾਂ।
ਇਸ ਨਾਲ ਮੈਨੂੰ ਵੀ ਬਹੁਤ ਐਵੇਂ ਲੱਗਿਆ ਵੀ ਮੈਂ ਹਾਂ ਕੁਝ ਕਰ ਸਕਦੀ ਹਾਂ, ਅੱਗੇ ਆਪਦੀ ਜ਼ਿੰਦਗੀ 'ਚ ਵੱਧ ਸਕਦੀ ਹਾਂ।
ਹੂੰ, ਜਿਹੜਾ ਮੇਨ ਹੁੰਦਾ ਸਭ ਤੋਂ ਪਹਿਲਾਂ ਵੀ ਆਪਣੇ ਜਿਹੜੇ ਫੈਮਿਲੀ ਮੈਂਬਰ ਜੇ ਆਪਾਂ ਨੂੰ ਸਪੋਰਟਿਵ ਨੇ ਹਨਾ, ਤਾਂ ਹੀ ਆਪਾਂ ਅੱਗੇ ਵਧ ਸਕਦੇ ਹਾਂ।
ਹੂੰ। ਹਾਂਜੀ।
ਕਿਉਂਕਿ ਜੇ ਅ, ਮਤਲਬ ਆਪਾਂ ਨੂੰ ਪਿੱਛੋਂ ਸਪੋਰਟ ਨਹੀਂ ਹੈਗੀ ਤਾਂ ਕੁਝ ਵੀ ਮਤਲਬ ਹਨਾ ਉਹ ਨਹੀਂ ਹੁੰਦਾ। ਤਾਂ ਜਿਹੜਾ ਹੁਣ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਕੋਲੇ ਇਸ ਟਾਈਮ ਜਿਹੜਾ ਕੀ ਕੀ ਜਿਹੜੀਆਂ ਵੈਰਾਈਟੀਆਂ ਹੈਗੀਆਂ ਨੇ ਸੂਟ ਦੀਆਂ?
ਹਾਂਜੀ। ਵੀਰੇ, ਆਪਣੇ ਕੋਲ ਸਭ ਤੋਂ ਪਹਿਲਾਂ ਸਟਿਚਿੰਗ ਹੈ। ਸਟਿਚਿੰਗ ਤੋਂ ਬਾਅਦ ਆਪਾਂ ਕੱਪੜੇ ਜਿਸ ਤਰ੍ਹਾਂ ਇੱਧਰ ਸੇਲ ਵੀ ਕਰਦੇ ਹਾਂ, ਤੇ ਆਪਣੇ ਕੋਲ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਪੇਂਟ, ਸਾਰੇ ਤਰ੍ਹਾਂ ਦਾ ਆਪਾਂ ਕਰਦੇ ਹਾਂ ਵਰਕ ਵਗੈਰਾ।
ਹੂੰ। ਠੀਕ ਆ।
ਤੇ
ਬਾਕੀ ਅ, ਸਭ ਤੋਂ ਵੱਡਾ ਜਿਹੜਾ ਪੋਜ਼ਿਟਿਵ ਪੁਆਇੰਟ ਆ ਕਿ ਜਿਹੜੇ ਸੂਟ ਨੂੰ ਕਸਟਮਾਈਜ਼ ਕਰਦੇ ਨੇ, ਉਹਨਾਂ ਨੂੰ ਤਿਆਰ ਕਰਦੇ ਨੇ ਆਪਣੇ ਅਕੋਰਡਿੰਗ, ਤਾਂ ਉਹਦੀ ਜ਼ਿਆਦਾਤਰ ਪ੍ਰੋਬਲਮ ਆ ਜਿਹੜੀ ਗਰਲਜ਼ ਨੂੰ ਆਉਂਦੀ ਆ ਵੀ ਸਟਿਚਿੰਗ ਦੀ ਆਉਂਦੀ ਹੁੰਦੀ ਹੈਗੀ। ਸਟਿਚਿੰਗ।
ਹਾਂਜੀ, ਕਿਸੇ ਵੀ ਤਰ੍ਹਾਂ ਦੀ ਆਪਾਂ ਸਟਿਚਿੰਗ ਕਰਵਾਉਣੀ ਹੁੰਦੀ ਹੈ, ਆਪਾਂ ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਕਸਟਮਰ ਨੂੰ ਕਰਕੇ ਦਿੰਦੇ ਹਾਂ।
ਹੂੰ। ਹਾਂ, ਜਿਵੇਂ ਤੁਸੀਂ ਇਹਨੂੰ ਹਾਂ ਇਹਨੂੰ ਜਿਵੇਂ ਤੁਸੀਂ ਕਸਟਮਾਈਜ਼ ਕੀਤਾ ਨਾ, ਜਦੋਂ ਆਪਾਂ ਕਿਸੇ ਹੋਰ ਟੇਲਰ ਕੋਲੇ ਜਾਂਦੇ ਹਾਂ ਹਨਾ, ਤਾਂ ਉਹ ਉਸ ਤਰ੍ਹਾਂ ਦਾ ਉਹਨੂੰ ਸਟਿਚਿੰਗ ਕਰਕੇ ਜਿਹੜਾ ਉਹਨੂੰ ਉਹਦੀ ਬਣਤਰ ਆ ਜਿਹੜੀ ਨਹੀਂ ਬਣਾ ਸਕਦਾ ਹਨਾ।
ਹਾਂਜੀ। ਹਾਂਜੀ।
ਤਾਂ ਜਿਹੜਾ ਤੁਸੀਂ ਉਹ ਖੁਦ ਉਹਨੂੰ ਉਸੇ ਤਰ੍ਹਾਂ ਹੀ ਤਿਆਰ ਕਰਕੇ ਦੇ ਦਿੰਦੇ ਹੋ ਨਾ ਪ੍ਰੋਪਰਲੀ, ਜਿੱਦਾਂ ਦਾ ਵੀ ਤੁਹਾਨੂੰ ਮਤਲਬ ਫੋਟੋ ਵਗੈਰਾ ਜਾਂ ਕਿੱਦਾਂ ਵੀ ਕੋਈ ਦਿਖਾਉਂਦਾ ਗਾ ਹਨਾ ਕਿਤੇ ਕੁਛ,
ਹਾਂ ਹਾਂਜੀ, ਜਿੱਦਾਂ ਦਾ ਵੀ ਕਸਟਮਰ ਆਪਾਂ ਨੂੰ ਕਹਿੰਦਾ ਆ ਕੇ ਵੀ ਹਾਂ ਐਵੇਂ ਦਾ ਕੁਝ ਚਾਹੀਦਾ ਹੈਗਾ ਸਾਨੂੰ, ਸੇਮ ਉਵੇਂ ਦਾ ਆਪਾਂ ਕਰਕੇ ਦਿੰਦੇ ਹਾਂ।
ਉਵੇਂ ਦਾ ਤਿਆਰ ਕਰਕੇ ਦੇ ਦਿੰਦੇ ਹੋ। ਯਾਨੀ ਕਿ ਜਦੋਂ ਆਪਾਂ ਅ, ਸੂਟ ਨੂੰ ਤਿਆਰ ਕਰਦੇ ਨੇ ਇਹ ਆਪਣਾ ਉਹਨੂੰ ਅ, ਇੱਕ ਕੱਪੜੇ ਦੇ ਉੱਪਰ ਜਦੋਂ ਉਹਦੀ ਕਢਾਈ ਵਗੈਰਾ ਕਰ ਦਿੰਦੇ ਨੇ ਜਾਂ ਕੋਈ ਵੀ ਉਹਨੂੰ ਜਿਹੜਾ ਡਿਜ਼ਾਈਨ ਕਰਕੇ ਦਿੰਦੇ ਨੇਗੇ, ਉਹ ਤੋਂ ਬਾਅਦ ਸਟਿਚਿੰਗ ਦੀ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਹੈਗੀ, ਮਤਲਬ ਉਹਦਾ ਕੋਈ ਫੁੱਲ ਇੱਧਰ ਉੱਧਰ ਹੋ ਜਾਂ ਕੁਝ ਵੀ, ਤਾਂ ਇਹ ਕਹਿੰਦੇ ਵੀ ਅਸੀਂ ਸਟਿਚਿੰਗ ਵਾਲਾ ਜਿਹੜਾ ਆਪ ਹੀ ਕਰਕੇ ਦੇ ਦਿੰਦੇ ਹਾਂ ਹਨਾ ਬਾਈ?
ਹਾਂ। ਹਾਂਜੀ, ਮੈਂ ਖੁਦ ਕਰਦੀ ਹਾਂ।
ਤੁਸੀਂ ਖੁਦ ਕਰਦੇ ਹੋ ਸਟਿਚਿੰਗ ਦਾ ਹਨਾ।
ਹਾਂਜੀ।
ਤੇ ਹਾਂਜੀ, ਹੁਣ ਤੁਸੀਂ ਜਿਹੜੇ ਆਪਣੇ ਇਹ ਸੂਟ ਨੇ ਹਨਾ, ਇਹਨਾਂ ਬਾਰੇ ਆਪਣੇ ਕਸਟਮਰ ਨੂੰ ਦੱਸੋ ਕਿਹੜੇ ਕਿਹੜੇ ਤੁਹਾਡੇ ਕੋਲ ਜਿਹੜੇ ਰੈਡੀ ਮਿਲ ਜਾਂਦੇ ਨੇਗੇ?
ਜਿਸ ਤਰ੍ਹਾਂ ਇਹ ਸੂਟ ਹੈ ਆਪਣਾ, ਹੱਥ 'ਤੇ ਤਿਆਰ ਕੀਤਾ ਹੋਇਆ ਸੂਟ ਹੈ, ਖਾਦੀ 'ਚ ਬਣਿਆ ਹੋਇਆ। ਬਹੁਤ ਹੀ ਸੋਹਣਾ ਕੱਪੜਾ ਹੈਗਾ ਅਤੇ ਸਾਰਾ ਫਰੰਟ 'ਤੇ ਵਰਕ ਹੈ, ਬੂਟੀਆਂ ਨੇਗੀਆਂ ਸਾਰੇ 'ਚ ਅਤੇ ਸਲੀਵਸ 'ਤੇ ਬਣਿਆ ਹੋਇਆ ਹੈਗਾ ਅਤੇ ਪੌਂਚੇ ਰੈਡੀ ਕੀਤੇ ਹੋਏ ਨੇ। ਆਪਾਂ ਸਾਰਾ ਸੂਟ ਖੁਦ ਆਪਾਂ ਲੈ ਕੇ ਰੈਡੀ ਕਰਵਾ ਕੇ ਕਸਟਮਰ ਨੂੰ ਦਿੰਦੇ ਹਾਂ। ਉਸ ਤੋਂ ਬਾਅਦ ਸਾਡਾ ਸੂਟ ਆ ਜਾਂਦਾ ਮਸ਼ੀਨ ਵਰਕ 'ਤੇ। ਮਸ਼ੀਨ ਵਰਕ ਦਾ ਸੂਟ ਹੈਗਾ ਇਹ, ਨਾਲ ਦੁਪੱਟਾ ਰੈਡੀ ਹੈ, ਲੈਸਿਸ ਲਗਾ ਲਗਾਈਆਂ ਹੋਈਆਂ ਨੇਗੀਆਂ। ਸਾਰਾ ਸੂਟ ਰੈਡੀ ਹੈ, ਸਲੀਵਸ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਇਸ 'ਤੇ ਪੌਂਚਿਆਂ ਦਾ ਵੀ ਬਣਿਆ ਹੋਇਆ ਹੈਗਾ। ਪੂਰਾ ਰੈਡੀ ਕਰਕੇ ਆਪਾਂ ਕਸਟਮਰ ਨੂੰ ਦਿੰਦੇ ਹਾਂ, ਵੀ ਇਹ ਨਹੀਂ ਹੈਗਾ ਵੀ ਆਪਾਂ ਵੀ।
ਮਤਲਬ ਜਿੱਦਾਂ ਦਾ ਵੀ ਕਸਟਮਰ ਕਹਿੰਦਾ ਉਦਾਂ ਦਾ ਤੁਸੀਂ ਕਸਟਮਾਈਜ਼ ਕਰਕੇ ਉਹਨੂੰ ਦੇ ਦਿੰਦੇ ਹੋ, ਹਨਾ?
ਹਾਂਜੀ, ਉਵੇਂ ਕਰਕੇ ਦਿੰਦੇ
ਜਿਵੇਂ ਕੋਈ ਸ- ਚੁੰਨੀਆਂ ਵਗੈਰਾ ਤੇ ਹਨਾ ਕੁੜੀਆਂ ਚਾਹੁੰਦੀਆਂ ਨੇ, ਤਾਂ ਉਹ ਵੀ ਡਿਜ਼ਾਈਨ ਜਿਹੜੇ ਤੁਸੀਂ ਨਾਲ ਹੀ।
ਹਾਂਜੀ, ਆਪਾਂ ਸਾਰਾ ਡਨ ਕਰਕੇ ਦਿੰਦੇ ਹੈਗੇ।
ਓਕੇ, ਤੇ ਨੈਕਸਟ ਕਿਹੜਾ ਗਾ ਤੁਹਾਡੇ ਕੋਲੇ, ਉਹ ਵੀ ਦਿਖਾ ਦਿਓ।
ਹਾਂਜੀ। ਨੈਕਸਟ ਸੂਟ ਜਿਵੇਂ ਆਪਣਾ ਨਾ ਆਰੀ ਵਰਕ 'ਤੇ ਬਣਿਆ ਹੋਇਆ ਹੈਗਾ, ਇਹਦਾ ਟੂ ਸ਼ੇਡ ਦਾ ਦੁਪੱਟਾ ਇਸ ਨਾਲ, ਕਾਟਨ ਦਾ ਸੂਟ ਹੈਗਾ ਵਿਦਆਊਟ ਲਾਈਨਿੰਗ। ਜਿਵੇਂ ਹੁਣ ਮੌਸਮ ਹੈਗਾ ਵਿਦਆਊਟ ਲਾਈਨਿੰਗ ਦਾ, ਅਸੀਂ ਉਸ ਤਰ੍ਹਾਂ ਦੇ ਵੀ ਕਸਟਮਰਸ ਨੂੰ ਰੈਡੀ ਕਰਵਾ ਕੇ ਦਿੰਦੇ ਹਾਂ। ਅਤੇ ਇਸ ਦੇ ਸਲੀਵਸ 'ਤੇ ਵੀ ਡਿਜ਼ਾਈਨ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਸੂਟ ਹੈਗਾ। ਅਤੇ ਉਸ ਤੋਂ ਬਾਅਦ ਹੈ ਸਾਡਾ ਸੂਟ, ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡਿੰਗ 'ਚ ਥ੍ਰੀ ਡੀ ਸੂਟ ਹੈ, ਇਹ ਇਸਦੀ ਫਰੰਟ ਹੈ।
ਇਹਦੇ ਦੁਪੱਟੇ ਦੇ ਵਿੱਚ ਵੀ ਕਾਫੀ ਜ਼ਿਆਦਾ ਕਲਰਸ ਨੇ, ਹਨਾ?
ਹਾਂਜੀ, ਦੁਪੱਟਾ ਵੀ ਨਾਲ ਰੈਡੀ ਕੀਤਾ ਹੋਇਆ ਹੈਗਾ ਲੈਸਿਸ ਨਾਲ, ਟੂ ਸ਼ੇਡ ਦਾ ਦੁਪੱਟਾ ਹੈਗਾ, ਨਾਲ ਇਹਦੇ ਪੌਂਚੇ ਵੀ ਵਰਕ ਕੀਤੇ ਹੋਏ ਆ। ਆਪਣੇ ਕੋਲ ਹਰ ਤਰ੍ਹਾਂ ਦਾ ਸੂਟ ਅਵੇਲੇਬਲ ਹੈ, ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਮੈਨੂੰ ਪਿਕ ਵਗੈਰਾ ਭੇਜ ਕੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ।
ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਸੂਟ ਆ ਉਹ ਇਹਨਾਂ ਤੋਂ ਤਿਆਰ ਵੀ ਕਰਵਾ ਸਕਦੇ ਹੋ। ਬਾਕੀ ਰੈਡੀ ਸੂਟ ਆਲਰੇਡੀ ਪਈ ਹੁੰਦੇ ਨੇ ਕੁਛ ਕੁ ਤਾਂ ਇਹਨਾਂ ਕੋਲੇ, ਤੇ ਜਿਸ ਤਰ੍ਹਾਂ ਦਾ ਵੀ ਕਸਟਮਰ ਚਾਹੁੰਦਾ ਉਸ ਤਰ੍ਹਾਂ ਤੁਸੀਂ ਕਸਟਮਾਈਜ਼ ਕਰਕੇ ਦੇ ਦੋਗੇ ਨਾ ਜੀ।
ਹਾਂਜੀ। ਹਾਂਜੀ। ਹਾਂਜੀ, ਉੱਦਾਂ ਦੇ ਹੀ ਆਪਾਂ ਰੈਡੀ ਕਰਵਾ ਕੇ ਦਿੰਦੇ
ਤੇ ਇਹਨਾਂ ਨੂੰ ਤੁਸੀਂ ਤਿਆਰ ਖੁਦ ਕਰਦੇ ਹੋ ਵੀਰੇ
ਹਾਂ।
ਜਾਂ ਆਪਣੇ ਕਾਰੀਗਰ ਰੱਖੇ ਹੋਏ ਨੇ?
ਆਪਣੇ ਕਾਰੀਗਰਾਂ ਤੋਂ ਹੀ ਕਰਵਾ ਕੇ ਦਿੰਦੇ ਹਾਂ ਜ਼ਿਆਦਾਤਰ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜਾ ਹੁੰਦਾ ਜਿੰਨੇ ਕੁ ਆਪਣੇ ਕੋਲ ਇੱਥੇ ਮਸ਼ੀਨਰੀ ਅਵੇਲੇਬਲ ਆ, ਉਨੇ ਕੁ ਇੱਥੇ ਕਰਕੇ ਦਿੰਦੇ ਹੋ ਨਾ ਆਪਾਂ ਖੁਦ?
ਹਾਂਜੀ, ਜਿਵੇਂ ਹੈਂਡ ਵਰਕ ਵਗੈਰਾ ਅਸੀਂ ਖੁਦ ਕਰਦੇ ਹਾਂ।
ਤੇ ਬਾਕੀ ਜਿਹੜੇ ਕੋਈ ਅੱਜ ਕੱਲ੍ਹ ਜਿਵੇਂ ਟ੍ਰੈਂਡਿੰਗ ਚੱਲੀ ਜਾਂਦੇ ਨਾ ਥੋੜ੍ਹੇ ਬਹੁਤੇ ਸੂਟ, ਜਿੱਦਾਂ ਪੇਂਟ ਵਗੈਰਾ ਵਾਲੇ ਕੁੜੀਆਂ ਪਾਉਂਦੀਆਂ ਨੇਗੀਆਂ, ਉਹ ਵੀ ਮਿਲ ਜਾਂਦੇ ਨੇ?
ਹਾਂਜੀ, ਉਹ ਵੀ ਸਾਰੇ ਤਰ੍ਹਾਂ ਦਾ ਆਪਾਂ ਕਰਵਾ ਕੇ ਦਿੰਦੇ ਹੈਗੇ ਅਵੇਲੇਬਲ ਕਰਕੇ।
ਠੀਕ ਆ, ਉਹ ਸਾਰੇ ਮਿਲ ਜਾਂਦੇ ਨੇ, ਹਨਾ?
ਹਾਂਜੀ ਹਾਂਜੀ।
ਤੇ ਤੁਹਾਡਾ ਜਿਹੜਾ ਇੰਸਟਾਗ੍ਰਾਮ ਦੇ ਉੱਪਰ ਵੀ ਹਨਾ ਤੁਹਾਡਾ ਪੇਜ ਚੱਲਦਾ ਗਾ, ਆਪਣੇ ਪੇਜ ਦਾ ਨਾਮ ਪਲੱਸ ਆਪਣਾ ਕੀ ਆ, ਇੱਕ ਕੰਟੈਕਟ ਨੰਬਰ ਆ ਜਿਹੜਾ ਕਸਟਮਰ ਨੂੰ ਥੋੜ੍ਹਾ ਦੱਸ ਦਿਓ, ਹਨਾ।
ਹਾਂਜੀ। ਮੇਰਾ ਕੰਟੈਕਟ ਨੰਬਰ ਹੈ ਜੀ ਛਿਆਸੀ ਨੌ ਸੌ ਇਕਾਨਵੇਂ ਪਚਾਸੀ ਪੰਜ ਸੌ ਸੱਤ ਅਤੇ ਮੇਰੀ ਇੰਸਟਾਗ੍ਰਾਮ ਦੀ I D ਹੈ ਮਾਸਟਰ ਬੂਟੀਕ ਫੱਤਾ ਮਾਲੋਕਾ।
ਇੱਕ ਸਭ ਤੋਂ ਨਾ ਮੇਨ ਪੁਆਇੰਟ ਹੁੰਦਾ ਵੀਰੇ, ਅੱਜ ਕੱਲ੍ਹ ਹਰ ਇੱਕ ਬੰਦਾ ਹਨਾ, ਹਰੇਕ ਕਸਟਮਰ ਜਿਹੜਾ ਘਰੇ ਬੈਠਾ ਆਰਡਰ ਕਰਦਾ ਸੂਟਾਂ ਨੂੰ, ਤਾਂ ਤੁਸੀਂ ਵੀ ਜਿਹੜੀ ਕੋਰੀਅਰ ਦੀ ਸਰਵਿਸ ਹੈਗੀ ਆ ਉਹ ਰੱਖੀ ਵੀ ਹੈਗੀ?
ਹਾਂਜੀ। ਹਾਂਜੀ ਵੀਰੇ, ਆਪਾਂ ਕਰਵਾਉਂਦੇ ਹੈਗੇ ਕੋਰੀਅਰ, ਸੂਟ ਬਾਹਰ ਵੀ ਆਪਣੇ ਜਾਂਦੇ ਆ ਕੈਨੇਡਾ, ਆਸਟ੍ਰੇਲੀਆ, ਅਤੇ ਉਹ ਆਪਣਾ ਅਵੇਲੇਬਲ ਆ ਆਪਣੇ ਕੋਲ।
ਹੂੰ ਹੂੰ ਅਵੇਲੇਬਲ ਆ, ਹਨਾ? ਜਦੋਂ ਕੋਈ ਵੀ ਕਸਟਮਰ ਆਪਣਾ ਜਿਹੜਾ ਸੂਟ ਘਰੇ ਬੈਠਾ ਆਰਡਰ ਕਰਨਾ ਚਾਹੁੰਦਾ ਤਾਂ ਇਹਨਾਂ ਨੂੰ WhatsApp ਤੇ ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਆਪਾਂ ਦੇਤਾ, ਜਾਂ Instagram ਦੇ ਉੱਪਰ ਜਿਹੜੀ ਇਹਨਾਂ ਦੇ ਅਕਾਊਂਟ ਦੇ ਉੱਪਰ ਸੂਟ ਪਏ ਨੇ ਉਹਨਾਂ ਦਾ ਕੋਈ ਸਕਰੀਨਸ਼ਾਟ ਵਗੈਰਾ ਭੇਜ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਇਹਨਾਂ ਤੋਂ ਆਰਡਰ ਕਰ ਸਕਦੇ ਹੋਗੇ।
ਹਾਂਜੀ।
ਤੇ ਸੈਕੰਡਲੀ ਕੀ ਹੈਗਾ ਵੀ ਬਾਕੀ ਜੇ ਤੁਸੀਂ ਆਪਣਾ ਜਿਹੜੀ ਇਹਦੀ ਚਾਰਜਸ ਵਗੈਰਾ ਅਲੱਗ ਤੋਂ ਹੁੰਦੇ ਨੇ ਜਿਹੜੇ ਕੋਰੀਅਰ ਦੇ ਹੈਗੇ ਵੀਰੇ?
ਹਾਂਜੀ, ਇਹਦੇ ਐਕਸਟਰਾ ਹੁੰਦੇ ਆ ਹੰਡਰਡ ਰੁਪੀਸ।
ਹੰਡਰਡ ਰੁਪੀਸ ਹੁੰਦੇ। ਬਾਕੀ ਜਿਹੜੇ ਦੂਰ ਨੇੜੇ ਦੀ ਜਾਂ ਵਜਨ ਦੇ ਹਿਸਾਬ ਨਾਲ ਵੀ ਵੱਧ ਘੱਟ ਜਾਂਦਾ ਨਾ ਥੋੜਾ ਬਹੁਤਾ।
ਹਾਂਜੀ, weight ਦੇ ਹਿਸਾਬ ਨਾਲ ਵੀ ਹੁੰਦੇ ਆ। ਮੈਂ ਲੋਕਲ ਦੱਸਿਆ ਤੁਹਾਨੂੰ, ਬਾਹਰ ਦੇ ਹਿਸਾਬ ਨਾਲ ਤਾਂ ਜ਼ਿਆਦਾ ਥੋੜ੍ਹੇ ਜਿਹੇ ਹੁੰਦੇ ਆ।
ਠੀਕ ਹੈ ਜੀ, ਜਿਹੜੇ ਲੋਕਲ ਆ ਬਸ weight ਦੇ weight ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਸੂਟ ਆ ਜਿਹੜੇ ਆਰਡਰ ਲਾਉਣੇ।
ਉਹ ਡਿਪੈਂਡ ਕਰਦਾ ਹੈਗਾ weight ਵਗੈਰਾ 'ਤੇ, ਹੈ ਨਾ।
ਬਾਕੀ ਜਦੋਂ ਸੂਟਾਂ ਦੀ ਜਿਹੜੀ ਗਿਣਤੀ ਆ ਉਹ ਵੱਧ ਜਾਂਦੀ ਆ ਤਾਂ ਬਾਈ ਹੋਰੇ ਆਫਰ ਵੀ ਦੇ ਦੇਣਗੇ ਤੁਹਾਨੂੰ ਕਿ ਉਹਨਾਂ ਦੇ ਉੱਤੇ ਜਿਹੜੇ ਤੁਹਾਡਾ ਜਿਹੜੇ ਕੋਰੀਅਰ ਚਾਰਜਸ ਨੇ ਉਹਦੇ ਵਿੱਚ ਕੁਛ ਨਾ ਕੁਛ ਜਿਹੜਾ ਡਿਸਕਾਊਂਟ ਵੀ ਮਿਲ ਜਾਂਦਾ ਹੁੰਦਾ, ਕਿਉਂਕਿ ਇਧਰੋਂ ਆਰਡਰ ਵੱਡਾ ਹੁੰਦਾ ਤਾਂ ਜਿਹੜੇ ਕੋਰੀਅਰ ਚਾਰਜਸ ਨੇ ਉਹ ਥੋੜ੍ਹੇ ਘੱਟ ਜਾਂਦੇ ਹੁੰਦੇ ਨੇ ਵਜਨ ਦੇ ਅਕੋਰਡਿੰਗ, ਹਨਾ।
ਹਾਂਜੀ ਹਾਂਜੀ।
ਤੇ ਕੋਈ ਵੀ ਵੀਰ ਜਿਹੜਾ ਆਰਡਰ ਜਾਂ ਭੈਣ ਕੋਈ ਵੀ ਆਰਡਰ ਕਰਨੀ ਚਾਹੁੰਦੀ ਹੈ ਸੂਟ ਤਾਂ ਇਹਨਾਂ ਨਾਲ ਜਿਹੜੇ ਕੰਟੈਕਟ ਕਰ ਸਕਦੇ ਹੋ ਤੁਸੀਂ। WhatsApp number ਇੱਕ ਵਾਰੀ ਫੇਰ ਤੋਂ ਆਪਾਂ ਰਿਪੀਟ ਕਰ ਦਿੰਦੇ ਹਾਂ ਤੁਹਾਨੂੰ, ਤੁਹਾਡਾ ਨੰਬਰ ਰਿਪੀਟ ਕਰ ਦਿਓ।
ਛਿਆਸੀ ਨੌ ਸੌ ਇਕਾਨਵੇਂ ਪਚਾਸੀ ਪੰਜ ਸੌ ਸੱਤ।
ਵੀ ਜਿਹੜਾ ਸੂਟ ਵਗੈਰਾ ਆਰਡਰ ਲਾਉਣਾ ਚਾਹੁੰਦਾ ਤਾਂ ਇਹਨਾਂ ਕੋਲੋਂ ਜਿਹੜੇ ਲਾ ਸਕਦੇ ਹੋ ਤੁਸੀਂ। ਮਾਸਟਰ ਬੁਟੀਕ, ਪਿੰਡ ਫੱਤਾ ਮਾਲੋਕਾ, ਵਾਟਰ ਬਾਕਸ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਜਿਹੜਾ ਇਹਨਾਂ ਦਾ ਬੁਟੀਕ ਬਣਿਆ ਹੋਇਆ ਹੈਗਾ। ਨੇੜੇ ਨੇੜੇ ਪਿੰਡਾਂ ਦੇ ਇੱਥੇ ਵਿਜ਼ਿਟ ਕਰਕੇ ਵੀ ਜਿਹੜੇ ਸੂਟ ਤੁਸੀਂ ਪਰਚੇਜ ਕਰ ਸਕਦੇ ਹੋ ਇਹਨਾਂ ਕੋਲੋਂ, ਵਧੀਆ ਤਰੀਕੇ ਨਾਲ ਕਸਟਮਾਈਜ਼ ਕਰਦੇ ਨੇ। ਬਾਕੀ ਜਿੱਥੇ ਤੱਕ ਰੇਟ ਦੀ ਰਹੀ ਗੱਲ ਆ, ਇਹ ਰੇਟ ਇੱਕ ਵਾਰੀ ਆਪਾਂ ਨੂੰ ਦੱਸ ਦਿੰਦੇ ਨੇ ਕਿ ਇਹਨਾਂ ਕੋਲ ਸਟਾਰਟਿੰਗ ਪ੍ਰਾਈਸ ਹੈ ਜਿਹੜੀ ਕਿੱਥੋਂ ਲੈ ਕੇ ਕਿੱਥੋਂ ਤੱਕ ਦੀ ਗਿਆ। ਵੀਰੇ ਤੁਹਾਡੇ ਜਿਹੜੇ ਰੇਟ ਹੈਗੇ ਨੇ ਸੂਟਾਂ ਦੇ, ਸਟਾਰਟਿੰਗ ਪ੍ਰਾਈਸ ਇੱਕ ਵਾਰੀ ਕਸਟਮਰ ਨੂੰ ਦੱਸ ਦਿਓ ਹਨਾ।
ਵੀਰੇ, ਸਟਾਰਟਿੰਗ ਪ੍ਰਾਈਜ਼ ਜਿਵੇਂ ਆਪਣੇ ਕੋਲ ਪ੍ਰਿੰਟ ਸੂਟ ਸਾਢੇ ਚਾਰ ਸੌ, ਚਾਰ ਸੌ ਤੋਂ ਸਟਾਰਟ ਹੋ ਜਾਂਦੇ ਆ।
ਸਾਢੇ ਚਾਰ ਸੌ, ਚਾਰ ਸੌ ਤੋਂ ਜਿਹੜੇ ਸੂਟ ਆ ਜਿਹੜੇ ਉਹ ਸਟਾਰਟ ਹੋ ਜਾਂਦੇ ਨੇ।
ਹਾਂਜੀ।
ਬਹੁਤ ਹੀ ਲੋ ਕਾਸਟ ਦੇ ਵਿੱਚ ਜਿਹੜੇ ਸੂਟ ਹੈਗੇ ਨੇਗੇ ਇਹ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇੱਥੋਂ ਸੂਟ ਪਰਚੇਜ ਕਰ ਸਕਦੇ ਹੋਗੇ। ਧੰਨਵਾਦ ਜੀ।